ਉਹਨਾਂ ਨੇ ਮਤਲਬ ਇਹਨੂੰ ਲੈਣ ਨਹੀਂ ਆਏ ਜੀ ਉਰੇ ਉਹ? ਪਤਾ ਤੁਸੀਂ ਦੇਖਿਆ ਹੋਵੇ ਤੁਸੀਂ।
ਨਾ ਨਾ।
ਕਿੰਨੇ ਦਿਨ ਹੋ ਗਏ ਦੇਖਦਿਆਂ ਨੂੰ, ਕੋਈ ਨਹੀਂ ਲੈਣਾ ਆਇਆ, ਕੋਈ ਵੀ ਨਹੀਂ ਆਇਆ ਇਹਦਾ, ਕੋਈ ਵਾਰਸ ਨਹੀਂ ਆਇਆ। ਹਾਂਜੀ।
ਖੁਦ ਨਹੀਂ ਪਤਾ ਵੀ ਜੇ ਇੱਥੇ ਪਿਆ ਹੁੰਦਾ ਚੱਲ ਸਾਂਭ ਵੀ ਲੈਂਦੇ, ਜਾਂ ਪਤਾ ਹੀ ਨਹੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਇਸ ਵਕਤ ਖਮਾਣੋ ਸ਼ਹਿਰ ਦੇ ਵਿੱਚ ਹਾਂ ਜੀ। ਇਹ ਸਾਡੀਆਂ ਭੈਣਾਂ ਨੇ ਜੀ ਨਾਲ, ਇਹਨਾਂ ਨੇ ਸਾਨੂੰ ਇੱਕ ਇਤਲਾਹ ਦਿੱਤੀ ਹੈ ਜੀ, ਇੱਥੇ ਇੱਕ ਬੰਦਾ ਜੀ, ਤੁਸੀਂ ਦੇਖ ਰਹੇ ਹੋ ਪੁਰਾਣਾ ਗੇਟ ਬਣਿਆ ਵਾ ਖਮਾਣੋ ਦੇ ਵਿੱਚ ਜਿਹੜਾ ਗੁਰਦੁਆਰਾ ਸਾਹਿਬ ਆ ਜੀ, ਗੁਰਦੁਆਰਾ ਸਾਹਿਬ ਦੇ ਬੈਕ ਸਾਈਡ ਤੇ ਅਸੀਂ ਖੜੇ ਹਾਂ ਜੀ। ਲਾਈਫ ਕੇਅਰ ਹਸਪੀਟਲ ਦੇ ਬਿਲਕੁਲ ਨੇੜੇ ਖੜੇ ਹਾਂ ਜੀ। ਇੱਥੇ ਇੱਕ ਵੀਰ ਦਾ ਸਾਨੂੰ ਪਤਾ ਲੱਗਿਆ ਜੀ, ਉਹਦੇ ਗਰਦਨ ਦੇ ਵਿੱਚ ਜਦੋਂ ਸਾਨੂੰ ਵੀਡੀਓਜ਼ ਭੈਣ ਉਹਨਾਂ ਨੇ ਭੇਜੀਆਂ ਤਾਂ ਅਸੀਂ ਨਾਲ ਦੀ ਨਾਲ ਹੀ ਜਿਹੜਾ ਉਰੇ ਪਹੁੰਚੇ ਜੀ। ਤੇ ਉਸ ਵੀਰ ਦੇ ਗਰਦਨ ਦੇ ਵਿੱਚ ਕੀੜੇ ਨੇ ਜਿਹੜੇ, ਦੇਖੋ ਸਾਡੇ ਆਉਣ ਤੋਂ ਪਹਿਲਾਂ ਇਹਨਾਂ ਭੈਣਾਂ ਨੇ ਕਿਸੇ ਨਾ ਕਿਸੇ ਤਰੀਕੇ ਉਹਨੂੰ ਇਸ਼ਨਾਨ ਵੀ ਕਰਵਾਤਾ। ਮਤਲਬ ਇਹ ਇਦਾਂ ਦੀ ਇਨਸਾਨੀਅਤ ਆ। ਸਾਨੂੰ ਸਾਰਿਆਂ ਨੂੰ ਫਰਜ਼ ਸਮਝਣਾ ਪਊਗਾ। ਜੇ ਕੋਈ ਲਾਵਾਰਸ, ਕੋਈ ਇਦਾਂ ਦੇ ਹਾਲਾਤਾਂ 'ਚ ਇਨਸਾਨ ਸੜਕਾਂ ਤੇ ਹੈਗਾ ਤਾਂ ਸਾਡਾ ਫਰਜ਼ ਬਣਦਾ ਇਕੱਲੀ ਸੰਸਥਾ ਦੀ ਉਡੀਕ ਨਾ ਕੀਤੀ ਜਾਵੇ। ਬਹੁਤ ਚੰਗੀ ਗੱਲ ਆ ਵੀ ਇਹਨਾਂ ਨੇ ਸਾਡੇ ਆਉਣ ਤੋਂ ਪਹਿਲਾਂ ਉਹਨੂੰ ਡਾਕਟਰ ਵੀ ਬੁਲਾਇਆ ਅਤੇ ਉਹਨੂੰ ਇਸ਼ਨਾਨ ਵੀ ਕਰਵਾਇਆ। ਬਹੁਤ ਧੰਨਵਾਦ ਇਹਨਾਂ ਭੈਣਾਂ ਦਾ। ਤੁਸੀਂ ਸਾਰੇ ਭੈਣ ਭਰਾ ਆਪਣੇ ਆਲੇ ਦੁਆਲੇ ਜ਼ਰੂਰ ਧਿਆਨ ਰੱਖਿਆ ਕਰੋ। ਬਹੁਤ ਐਸੇ ਵੀਰ ਨੇ ਜਿਨ੍ਹਾਂ ਨੂੰ ਕੀੜੇ ਤੱਕ ਖਾ ਰਹੇ ਨੇ। ਮਤਲਬ ਕਦੇ ਸੋਚਿਆ ਹੀ ਨਹੀਂ ਸੀਗਾ ਵੀ ਪੰਜਾਬ ਦੇ ਵਿੱਚ ਵੀ ਕਦੇ ਇਨਸਾਨਾਂ ਨੂੰ ਕੀੜੇ ਖਾਣਗੇ। ਮਤਲਬ ਇਹ ਅੱਜ ਇਹ ਹੋ ਰਿਹਾ ਸਾਡੇ ਪੰਜਾਬ ਦੇ ਵਿੱਚ। ਸਾਨੂੰ ਸਾਰੇ ਭੈਣ ਭਰਾਵਾਂ ਨੂੰ ਅੱਗੇ ਆਉਣ ਦੀ ਲੋੜ ਆ। ਅਸੀਂ ਪਟਿਆਲੇ ਦੇ ਨੇੜੇ lachkani ਪਿੰਡ ਤੋਂ ਆਏ ਹਾਂ ਜੀ, ਆਪਣਾ farz sewa society ਤੋਂ। ਤੁਸੀਂ ਜੁੜੇ ਵੀ ਹੋ, ਸਾਡੇ ਕੋਲ 150 ਮੈਂਬਰ ਇਸ ਵਕਤ ਰਹਿ ਰਿਹਾ ਜੀ ਅਤੇ ਅਸੀਂ ਇਸ ਵੀਰ ਨੂੰ ਵੀ ਹੁਣ ਲੈਣ ਆਏ ਹਾਂ। ਅੱਗੇ ਤਾਂ ਘਰ ਲੱਭਿਆ ਜਾਊਗਾ। ਜੇਕਰ ਤੁਸੀਂ ਵੀਡੀਓ ਨੂੰ ਸ਼ੇਅਰ ਕਰੋਗੇ ਤਾਂ ਇਸ ਵੀਰ ਦਾ ਘਰ ਵੀ ਆਪਾਂ ਨੂੰ ਮਿਲ ਜਾਊਗਾ ਜੀ। ਜੀ ਇਹੀ ਹੈ ਜੀ।
ਬਹੁਤ ਨਹੀਂ ਸਮੈਲ ਆਉਂਦੀ ਹੈ।
ਹਾਂਜੀ, ਦਿਖਾਇਓ ਬਾਪੂ ਜੀ। ਇੱਕੋ ਸਾਈਡ ਹੈ ਜੀ। ਜੀ ਬਿਲਕੁਲ ਹੈਗੇ ਨੇ ਜੀ।
ਬਹੁਤ ਇੰਨਾ ਬੁਰਾ ਹਾਲ ਹੈ ਵਿਚਾਰੇ ਦਾ।
ਇਹ ਤਾਂ ਕੱਢਦੇ ਜਿੰਨੇ ਕੁ ਤੋਂ ਹੋਏ ਜੀ ਕਰ ਗਿਆ ਸੀ ਨਾ ਸਾਫ਼।
ਲਾਈਟ ਲਵੇ ਲਾਇਓ ਮਾੜੀ ਜੀ ਲਾਈਟ ਜੀ। ਲਿਆਓ ਉਰੇ ਜੀ, ਲਿਆਓ ਵੀਰੇ। ਹਾਂਜੀ, ਬਲਵੀਰ ਨਾਮ ਆ ਜੀ, ਬਲਵੀਰ ਨਾਮ ਦੱਸਦੇ ਨੇ ਹਨਾ ਜੀ। ਤੁਸੀਂ ਪੁੱਛਿਆ ਜੀ ਕੁਝ ਪਹਿਲਾਂ ਹੀ?
ਬੋਲਦੇ ਮਤਲਬ ਸਮਝ ਨਹੀਂ ਆਉਂਦੀ ਹੈਗੀ ਵੀਰ ਜੀ।
ਅੱਛਾ ਜੀ, ਤੁਹਾਡਾ? ਹਾਂਜੀ, ਮਨੈਲੀ, ਇਹ ਕਿੱਥੇ ਪੈਂਦਾ ਜੀ?
ਮਨੇਲੀ ਪਿੰਡ ਆ ਜੀ ਉਹਨਾਂ ਦਾ। ਉਹਦਾ 5-6 ਕਿਲੋਮੀਟਰ ਤੇ ਜੀ।
ਪੰਜਾਬ ਦੇ ਹੀ ਰਹਿਣ ਵਾਲੇ ਨੇ ਜੀ ਤੇ ਪੰਜਾਬ ਦੇ ਵਿੱਚ ਅਸੀਂ ਖੜੇ ਹਾਂ ਜੀ ਖਮਾਣੋ ਸ਼ਹਿਰ ਦੇ ਵਿੱਚ। ਸਾਰੇ ਨਾਲ ਸਾਡੇ ਸਪੋਰਟ ਕਰਨ ਵਾਲੇ ਜਿਹੜੀਆਂ ਚੰਗੀਆਂ ਰੂਹਾਂ ਨੇ, ਜਿਨ੍ਹਾਂ ਨੇ ਕੀ ਹੁੰਦਾ ਸਾਡੇ ਸੜਕਾਂ ਤੇ ਇਦਾਂ ਦੇ ਵੀਰ ਰੁਲਦੇ ਨੇ। ਕਈ ਵਾਰੀ ਇਨਸਾਨ ਕਹਿੰਦਾ ਆਪਾਂ ਨੇ ਲੈਣਾ ਕੀ ਆ, ਪਰ ਇਹ ਉਹ ਇਨਸਾਨ ਨੇ ਜਿਨ੍ਹਾਂ ਨੇ ਲੈਣਾ ਇਨਸਾਨੀਅਤ ਤੋਂ। ਇਹ ਉਹ ਇਨਸਾਨ ਨੇ ਜਿਨ੍ਹਾਂ ਨੂੰ ਫਿਕਰ ਆ। ਤੁਸੀਂ ਦੇਖੋ ਸਾਡੇ ਨਾਲ ਬਹੁਤ ਘੱਟ ਇਦਾਂ ਹੁੰਦਾ ਵੀ ਬੰਦੇ ਨੂੰ ਪਹਿਲਾਂ ਇਦਾਂ ਸਹੀ ਰੱਖਿਆ ਵਾ ਹੁੰਦਾ, ਬਲਕਿ ਰੋਡ ਤੇ ਆ ਇਹਨਾਂ ਦੇ ਲੱਗਦੇ ਤਾਂ ਕੁਝ ਨਹੀਂ ਜੀ, ਪਰ ਇਹਨਾਂ ਦਾ ਧੰਨਵਾਦ, ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਡਾਕਟਰ ਤੋਂ ਬੁਲਾ ਕੇ ਕੁਝ ਦਰਦ ਤਾਂ ਘਟਿਆ ਨਾ ਇਨਸਾਨ ਦਾ। ਮਤਲਬ ਕਿੰਨੇ ਕੀੜੇ ਕੱਢੇ ਹੋਣੇ ਡਾਕਟਰ ਨੇ, ਆਪ ਜੀ ਸਮਝ ਲਾ ਲਓ ਹਨਾ। ਲੈ ਫੜਿਓ ਜੀ ਹੱਥ। ਦੇਖਿਓ ਬਾਪੂ ਜੀ, ਆਪਾਂ ਦੇਖੀਏ ਮਾੜਾ ਜਿਹਾ ਇੱਕ ਮਿੰਟ। ਹਾਂਜੀ, ਦੇਖੀਏ ਕੀੜੇ ਕਿੱਥੇ ਨੇ ਜੀ। ਕੈਂਚੀ ਲਿਆਓ ਜੀ ਪਹਿਲਾਂ ਤਾਂ।
ਮਹਾਰਾਜ, ਲਓ ਜੀ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਬਲਵੀਰ ਨਾਮ ਦੱਸਿਆ ਜੀ, ਕਿਹੜਾ ਪਿੰਡ ਆ ਜੀ? ਮਨਾਲੀ, ਮਨੈਲੀ ਪਿੰਡ ਆ ਜੀ, ਉਰੇ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦਾ ਹੀ ਹੈ ਜੀ। ਜੀ, 6 ਕਿਲੋਮੀਟਰ ਦੀ ਦੂਰੀ ਤੇ ਆ ਜੀ। ਇਹਦਾ ਪਰਿਵਾਰ ਕੋਈ ਸਾਡੇ ਨਾਲ ਜ਼ਰੂਰ ਸੰਪਰਕ ਕਰੇ ਜੇ ਕੋਈ ਹੈਗੇ ਜੀ। ਹੋਰ ਠੀਕ ਠਾਕ ਵੀਰੇ?
ਹੋ ਗਿਆ ਠੀਕ। ਇਹਨਾਂ ਦਾ ਨਾ ਉਹ ਜਿਹੜੇ ਉਹ ਇੰਜੈਕਸ਼ਨ ਪਾਇਆ ਹੋਇਆ ਸਾਰੇ ਐਂਟੀਬਾਇਓਟਿਕ।
ਠੀਕ ਹੈ ਜੀ।
ਆਗਮੈਂਟਿਨ ਵਗੈਰਾ ਉਹ ਲਾਉਣੇ ਸੀਗੇ ਆਪਾਂ।
ਹਾਂਜੀ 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 ਹਾਂਜੀ।
ਸਿੱਧੇ ਨਾੜ ਤੇ।
ਜੀ, ਬਿਲਕੁਲ ਬਿਲਕੁਲ।
ਟ੍ਰੀਟਮੈਂਟ ਜਿਹੜਾ ਆਪਾਂ
ਆਹ ਦੇਖੋ ਵੀਰੇ, ਲਿਆਂਦਾ, ਆਹ ਦੇਖੋ।
ਕੀ ਚੀਜ਼ ਹੈ ਜੀ? ਕੀ ਚੀਜ਼ ਹੈ? ਟਾਰਚ ਆ ਵੀਰੇ?
ਨਹੀਂ ਨਹੀਂ ਵੀਰੇ, ਉਹ ਡਰੈਸਿੰਗ ਵਾਲਾ ਸਮਾਨ ਆ ਜੀ।
ਹੁਣ ਤੁਸੀਂ ਇੱਥੋਂ ਲੈ ਕੇ ਤਾਂ ਜਾਓਗੇ ਨਾ?
ਮਾਰਿਓ ਵੀਰੇ ਲਾਈਟ।
ਫੋਨ ਦੇਖਾ ਵੀਰੇ, ਫੋਨ ਦੀ।
ਜਿਹੜੇ ਮਾੜੇ ਮੋਟੇ ਰਹਿ ਜਾਣਗੇ, ਉਹ ਤਾਂ ਉੱਥੇ ਜਾ ਕੇ ਕੱਢ ਲਿਓ।
ਨਹੀਂ, ਆ ਨਹੀਂ ਚੱਲਦੀ ਵੀਰੇ।
ਪੱਟੀ ਫੜ ਕੇ।
ਚਲੋ, ਜਿਹਦਾ ਟਾਰਚ ਹੈਗੀ ਠੀਕ ਹੈ, ਨਹੀਂ ਫਿਰ ਆਪਾਂ ਇੱਕ ਨੇ ਚੱਲੀਏ ਵੀਰੇ ਨਾ। ਮੈਂ ਕਹਿੰਦੀ ਵਿਚਾਰੇ ਨੂੰ ਥੋੜਾ ਸ਼ਾਂਤੀ ਮਿਲ ਜੂਗੀ।
ਇਹਦੀ ਕੰਮ ਡਰੈਸਿੰਗ ਕਰ ਦਈਏ। ਇਹ ਤਿੰਨ ਦੋ ਤਿੰਨ ਪੱਟੀਆਂ ਦੇ ਵਿੱਚ ਨਿਕਲਣੇ ਨੇ ਸਾਰੇ, ਆਪਾਂ ਇੱਕ ਵਾਰ ਚ ਇਹਨੂੰ ਕੱਢ ਨਹੀਂ ਸਕਦੇ।
ਦੇਖਿਓ ਤਾਂ ਵੱਜ ਰਹੀ ਹੈ।
ਹੁਣ ਇੱਕ ਮੈਂ ਇਹਦੀ ਡਰੈਸਿੰਗ ਕਰ ਦਿੰਦਾ ਐਨ ਵਧੀਆ।
ਨਹੀਂ, ਆ ਨਹੀਂ ਵੱਜਦੀ ਵੀਰੇ।
ਸਾਰਾ ਬੀਟਾਡੀਨ ਨਾਲ ਸਾਫ਼।
ਪੁੱਛਾਂ ਹੀ ਮੈਂ ਟਾਰਚ ਕੋਈ ਬੜੀ ਪੁੱਛਾਂ ਹੀ।
ਇੱਕ ਮਿੰਟ ਦੇਖੋ ਮਾੜਾ ਜਿਹਾ।
ਵੀਰੇ, ਮੇਰੀ ਬੇਨਤੀ ਸੁਣ ਲਓ ਪਲੀਜ਼।
ਹਾਂਜੀ ਹਾਂਜੀ।
ਤੁਸੀਂ ਇਹ ਲਾਈਟ ਆ ਜੇ ਨਾ, ਆਪਾਂ ਕੀੜੇ ਕੱਢ ਦਈਏ, ਉਹ ਵੀ ਮਰਨਗੇ, ਵਿੱਚ ਗੰਦਗੀ ਉਹ ਫੈਲੂਗੀ। ਬਾਕੀ ਉਦੋਂ ਕੰਮ ਬਾਅਦ ਦਾ ਆਪਣਾ ਨਾ ਡਰੈਸਿੰਗ
ਕਹਿੰਦੇ ਲਾਉਣੀ ਨਹੀਂ ਹੈਗੀ ਹੈ ਵੀਰ ਜੀ।
ਹਾਂਜੀ, ਨਹੀਂ, ਕਿਸੇ ਚੀਜ਼ ਦੀ ਲੋੜ ਨਹੀਂ ਵੀਰੇ। ਕੋਈ ਨਹੀਂ ਵੀਰੇ, ਹੁਣ ਤੁਸੀਂ ਸਿੱਧਾ ਹਸਪੀਟਲ ਜਾਣ ਦਿਓ ਮੇਰਾ ਭਰਾ, ਨਹੀਂ ਹੁਣ ਕਾਹਨੂੰ ਆਪਾਂ ਕਾਹਲੇ ਪੈਣੇ।
ਨਾ, ਠੀਕ ਹੈ ਵੀਰ ਜੀ, ਠੀਕ ਹੈ।
ਲਿਆਂਦਾ ਹੋਇਆ ਇਹ ਤੁਹਾਨੂੰ ਦੇ ਦਈਏ ਆਪਾਂ, ਇਹਨੂੰ ਵੇਸਟ ਥੋੜੀ ਕਰਨਾ ਯਾਰ। ਸਾਰੇ ਇੰਜੈਕਸ਼ਨ, ਐਂਟੀਬਾਇਓਟਿਕ
ਹੋਰ ਦੇ ਕੰਮ ਆ ਜਾਣਗੇ ਵੀਰੇ ਕਿਤੇ।
ਨਹੀਂ, ਉਹ ਕਿਸੇ ਦੇ ਕੰਮ ਨਹੀਂ ਆਉਣੇ ਹੈਗੇ ਯਾਰ।
ਮੇਰੇ ਭਰਾ, ਕਿਸੇ ਹੋਰ ਦੇ ਕੰਮ ਆ ਜਾਣਗੇ।
ਮੈਂ ਸਾਰੇ ਲਿਖਿਆ ਹੋਇਆ, ਪਰਚੀ ਕਿੱਥੇ ਆ?
ਤੁਸੀਂ ਕਰ ਦਿਓ, ਚਲੋ ਅਸੀਂ ਖੜ ਕਰ ਦੋ।
ਦੇਖ ਲਓ ਵੀਰੇ, ਜੇ ਕਰ ਸਕਦੇ ਹੋ ਕਰ ਲਓ, ਕੋਈ ਨਹੀਂ, ਉਹਨਾਂ ਤਾਂ ਰਾਹਤ ਮਿਲਣੀ ਚਾਹੀਦੀ, ਆਪਾਂ ਨੂੰ ਤਾਂ ਕੋਈ ਚੱਕਰ ਨਹੀਂ।
ਤੁਸੀਂ ਇੱਕ ਡਰੈਸਿੰਗ ਕਰੋ ਇਹਦੀ, ਠੀਕ ਹੈ।
ਹਾਂ, ਐ ਥੋੜੀ ਰਾਹਤ ਜੀ ਮਿਲ ਜੂਗੀ। ਹੋਰ ਤਾਂ। ਆਹ ਇਹਨੇ ਕਰਤੀ, ਸਫਾਈ ਕਰਤੀ ਜੀ। ਤੇ ਸਾਡੇ ਕੋਲੇ ਨਾ ਅੱਖਾਂ ਦੇ ਵਿੱਚ ਸਾਨੂੰ ਕੀੜੇ ਵਾਲਾ ਕਰੋ ਜੀ, ਕਰੋ ਜੀ, ਕਿਵੇਂ ਕਰਨਾ ਕਰ ਦੋ।
ਆਹ ਚੀਜ਼ ਨਾ ਕਰਕੇ ਇਧਰ ਨੂੰ ਕਰ ਲਓ ਤੁਸੀਂ ਇਹਨੂੰ ਥੱਲੇ ਨੂੰ।
ਮਾੜਾ ਥੱਲੇ ਨੂੰ।
ਆਹ ਫੜੋ ਮਾੜਾ ਇੱਕ ਮਿੰਟ।
ਨਰਿੰਦਰ ਲੱਗੀ ਨਾਲ।
ਆ ਤੂੰ ਮਾੜਾ ਜਿਹਾ।
ਕਿੱਥੇ ਗਿਆ?
ਇਹ ਮੈਂ ਬਾਪੂ ਜੀ ਦਾ ਹੱਥ ਫੜਨਾ ਯਾਰ ਮਾੜਾ ਜਿਹਾ ਇੱਧਰ, ਉਹਨਾਂ ਨੇ ਹੱਥ
ਕੋਈ ਟੈਕਸੀ ਚਲਾਉਂਦਾ ਮੁੰਡਾ ਚੰਡੀਗੜ੍ਹ ਤੋਂ। ਦੇਖੋ ਬਾਬਾ ਜੀ, ਕੋਈ ਬੰਦਾ ਤੁਹਾਡੇ ਪਿੰਡ ਦਾ ਪਛਾਣ ਦਾ, ਮੈਂ ਫੋਟੋ ਸੈਂਡ ਕਰਦਾ। ਮੈਂ ਪਾਉਣਾ।
ਪਤਾ ਨਹੀਂ ਬੱਚੇ ਕਿਵੇਂ ਛੱਡ ਦਿੰਦੇ ਨੇ ਜੀ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਆਪਾਂ ਤੱਤੀ ਵਾ ਲੱਗਣ ਤੋਂ ਡਰਦੇ ਹੁੰਦੇ।
ਬਿਲਕੁਲ ਜੀ, ਬਿਲਕੁਲ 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 ਜੀ, ਬਿਲਕੁਲ ਬਿਲਕੁਲ।
ਉਹ ਉੱਪਰ ਤੋਂ ਨਿਕਲ ਰਹੇ, ਕਲੀਨਿੰਗ ਕਰ ਰਹੇ ਨੇ। ਆ ਤਾਂ ਸਾਡੇ ਵੀ ਇੱਧਰ ਦੇ ਲੋਕ ਵਧੀਆ ਨੇ ਜੀ।
ਜੀ।
ਏਰੀਏ ਦੇ ਵੀ ਦੇਖ ਲੈਂਦੇ ਆ ਕਿਸੇ ਨੂੰ ਕੋਈ ਵੀ। ਬਥੇਰੇ ਬਜ਼ੁਰਗ ਐਵੇਂ ਪਹਿਲਾਂ ਵੀ ਹੋਏ ਆ ਜੀ ਮਿਲੇ ਨੇ।
ਜੀ, ਬਿਲਕੁਲ। ਬਿਲਕੁਲ ਜੀ। ਬਿਲਕੁਲ।
ਹਾਂਜੀ।
ਨਹੀਂ, ਕੋਈ ਨਹੀਂ, ਕੋਈ ਨਹੀਂ, ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਇਹੀ ਬਹੁਤ ਵੱਡੀ ਗੱਲ ਹੈ ਸੇਵਾ, ਮਹਾਰਾਜ ਇਹਨੂੰ ਚੰਗਾ ਸਹੀ ਕਰਨੀ। ਅੱਛਾ ਜੀ।
ਠੀਕ ਹੈ, ਇੱਕ ਮਿੰਟ ਰੁਕੋ, ਆਹ ਹੱਥ ਫੜ ਕੇ ਰੱਖੋ। ਕਮਾਲ ਦੀ ਗੱਲ ਹੈ ਯਾਰ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਇਹ ਜਿਹੜੇ ਬਜ਼ੁਰਗ ਨੇ, ਇਹਨਾਂ ਦਾ ਪਿੰਡ ਮਨੇਲੀ ਆ ਜੀ, ਇੱਥੇ ਖਮਾਣੋ ਦੇ ਨੇੜੇ ਹੀ। ਇਹ ਜਿਹੜੇ ਵੀਰ ਨਾਲ ਸਪੋਰਟ ਕਰ ਰਹੇ ਨੇ, ਡਰੈਸਿੰਗ ਕੀਤੀ ਹੈ ਵੀਰ ਉਹਨਾਂ ਨੇ, ਹੋਰ ਜਿਹੜੇ ਪਿੰਡ ਵਾਸੀ ਖੜੇ ਨੇ ਜੀ। ਇੱਥੇ ਦੱਸਿਆ ਜੀ, ਇਹ ਵੀ ਬਜ਼ੁਰਗ ਹਲਵਾਈ ਸੀਗੇ। ਮਤਲਬ ਇਹਨਾਂ ਨੇ ਆਪਣਾ ਵਿਆਹ ਤਾਂ ਨਹੀਂ ਕਰਾਇਆ ਹੀ ਦੱਸਿਆ, ਤੇ ਫੈਮਿਲੀ 'ਚ ਕੋਈ ਹੈ ਨਹੀਂ ਇਦਾਂ ਦਾ ਸਾਂਭਣ ਵਾਲਾ, ਤੇ ਇੱਥੇ ਹੀ ਇਹ ਖਮਾਣੋ ਸ਼ਹਿਰ ਦੇ ਵਿੱਚ ਇੱਕ ਗੇਟ ਦੇ ਨੀਚੇ ਹੀ ਜਿਹੜਾ ਆਪਣਾ ਸਮਾਂ ਕੱਟ ਰਹੇ ਸੀ। ਉਹ ਜਿਹੜੇ ਕੇਸਾਂ ਦੇ ਵਿੱਚ ਇੰਨੀ ਕੁ ਖੱਡ ਮਤਲਬ ਹੋ ਗਈ, ਕੀੜੇ ਇੰਨੇ ਕੁ ਹੋ ਗਏ ਅੰਦਰ, ਤੇ ਇੱਕ ਨਰਕ ਏ ਬੰਦਾ ਕੱਟ ਰਿਹਾ ਸਾਡੇ ਪੰਜਾਬ ਦੇ ਵਿੱਚ। ਸਾਡੇ ਪੰਜਾਬ ਦਾ ਹੀ ਭਰਾ ਜਿਹੜਾ ਖੁਦ ਆਪ ਹਲਵਾਈ ਰਿਹਾ, ਮਤਲਬ ਕਿੰਨੇ ਕੁ ਵਿਆਹ ਭੁਗਤਾਏ ਹੋਣੇ, ਕਿੰਨੇ ਕੁ ਭੋਗ ਭੁਗਤਾਏ ਹੋਣੇ ਜਿਹੜੇ ਇਨਸਾਨ ਨੇ, ਹਨਾ। ਬਾਕੀ ਇਹਨਾਂ ਬਾਰੇ ਜਿਹੜੇ ਵੀਰ ਜਾਣਦੇ ਸੀ, ਮਾੜਾ ਜਿਹਾ ਬੁਲਾਇਓ ਜੀ। ਉਹ ਕਿਹੜੇ ਸੀਗੇ ਵੀਰ ਜਿਹੜੇ ਕਹਿੰਦੇ, ਤੁਸੀਂ ਜਾਣਦੇ ਹੋ ਨਾ ਜੀ? ਤੁਸੀਂ ਇਹਨੂੰ ਜਾਣਦੇ ਹੋ ਵੀਰ ਨੂੰ ਜੀ?
ਹਾਂ ਜੀ, ਉਹ ਚੰਗੀ ਤਰ੍ਹਾਂ ਜਾਣਦੇ ਆ ਇਹ ਸਾਡੇ ਉੱਥੇ ਪਹਿਲਾਂ ਰਾਣਮਾ ਢਾਬੇ ਤੇ ਵੀ ਕੰਮ ਕਰਦਾ ਰਿਹਾ।
ਜੀ। ਅੱਛਾ ਜੀ।
ਠੀਕ ਆ, ਟਿੱਕੀਆਂ ਬ੍ਰੈਡ ਕੱਢਦਾ ਰਿਹਾ, ਸਾਰਾ ਕੁਝ ਕਰਦਾ ਸੀ।
ਜੀ।
ਇੱਕ ਜਾਣੀ ਸੁਲਫਾ ਜ਼ਰੂਰ ਪੀਂਦਾ ਇਹ।
ਠੀਕ ਹੈ ਜੀ।
ਹੁਣ ਵੀ ਇਹ ਸੁਲਫਾ ਹੀ ਪੀਂਦਾ।
ਜੀ।
ਠੀਕ ਆ, ਇਹਨੇ ਜਿੱਥੇ ਵੀ ਦੇਖਿਆ ਕਿਸੇ ਦੁਕਾਨ ਮੂਹਰੇ, ਉੱਥੇ ਹੀ ਬਹਿ ਜਾਣਾ ਇਹਨੇ ਧੂਣਾ ਲਾ ਕੇ, ਕਹਿਣਾ ਕਿਸੇ ਨੂੰ ਕੋਈ ਨਹੀਂ ਨਾ। ਕੋਈ ਚੀਜ਼ ਖਾਣ ਵਾਲੀ ਆ ਤਾਂ ਇਹਨੇ ਚੱਕ ਕੇ ਫੜਾ ਦੇਣੀ ਆ, ਲੈ ਵੀ ਤੂੰ ਖਾ ਲੈ, ਫਲਾਣਾ ਤੂੰ ਲੈ ਜਾ। ਹੋਰ ਕਹਿੰਦਾ ਕੋਈ ਨਹੀਂ। ਇਹਦਾ ਮੁੰਡਾ ਵੀ ਸੀ ਸਾਡੇ ਇਹਦਾ ਵਿਆਹ ਹੋਇਆ ਸੀ ਜ਼ਿਆਦਾ, ਮੰਨ ਲਾ ਵੀ ਅਸੀਂ ਜਾਣਦੇ ਬਹੁਤ ਚਿਰ ਦੇ ਇਹਨੂੰ, ਤੇ ਖੁਦ ਇਹ ਮੰਨ ਲਾ ਵੀ ਸਾਡੇ ਆਪ ਦੇ ਘਰੇ ਵਿਆਹ ਪਕਾ ਕੇ ਗਿਆ ਜਦ ਇਹਦਾ ਮੁੰਡਾ ਇੰਨਾ ਕੁ ਤਾ ਛੋਟਾ ਜਿਹਾ।
ਵਿਆਹ ਹੋਇਆ ਸੀ ਇਹਦਾ ਜੀ? ਅੱਛਾ ਜੀ।
ਹੁਣ ਤਾਂ ਜਵਾਨ ਆ, ਉਹ ਬੱਚਿਆਂ ਵਾਲਾ।
ਹੁਣ ਉਹਨਾਂ ਨੇ ਕਿਉਂ ਨਹੀਂ ਸਾਂਭਿਆ ਜੀ ਇਹਨਾਂ ਦੇ ਬੇਟੇ ਨੇ?
ਨਹੀਂ, ਉਹ ਮਰਨਾ ਦੇ ਘਰੇ ਜਾਂਦਾ।
ਹੈ ਜੀ?
ਘਰੇ ਨਹੀਂ ਜਾਂਦਾ।
ਅੱਛਾ ਜੀ।
ਨਾ ਇਹ ਮੰਨ ਲਾ ਵੀ ਇੱਕ ਨੇ ਆਪਣਾ ਪੀ ਕੇ ਕਦੇ ਜੁੱਲੀ ਦਾ ਆਪਾਂ ਚੱਕਿਆ, ਕਦੇ ਉੱਥੇ ਕਦੇ ਉੱਥੇ।
ਉਹਨਾਂ ਨੇ ਮਤਲਬ ਇਹਨੂੰ ਲੈਣ ਨਹੀਂ ਆਏ ਜੀ ਉਰੇ ਉਹ? ਪਤਾ ਤੁਸੀਂ ਦੇਖਿਆ ਹੋਵੇ ਤੁਸੀਂ।
ਨਾ ਨਾ।
ਕਿੰਨੇ ਦਿਨ ਹੋ ਗਏ ਦੇਖਦਿਆਂ ਨੂੰ, ਕੋਈ ਨਹੀਂ ਲੈਣਾ ਆਇਆ, ਕੋਈ ਵੀ ਨਹੀਂ ਆਇਆ ਇਹਦਾ, ਕੋਈ ਵਾਰਸ ਨਹੀਂ ਆਇਆ ਉਰੇ। ਹਾਂਜੀ।
ਖੁਦ ਨਹੀਂ ਪਤਾ ਵੀ ਜੇ ਇੱਥੇ ਪਿਆ ਹੁੰਦਾ ਚੱਲ ਸਾਂਭ ਵੀ ਲੈਂਦੇ, ਜਾਂ ਪਤਾ ਹੀ ਨਹੀਂ ਹੈ। ਅਸੀਂ ਲਵੇ ਉਰੇ ਨਹੀਂ ਆ।
ਇਹਨਾਂ ਦਾ ਬੇਟਾ ਗੱਡੀ ਚਲਾਉਂਦਾ, ਇਹ ਦੱਸ ਰਹੇ ਨੇ ਭੈਣ ਹੋਣੀ, ਕਹਿੰਦੇ ਗੱਡੀ, ਤੁਹਾਨੂੰ ਪਤਾ ਜੀ ਗੱਡੀ ਚਲਾਉਂਦਾ ਜੀ?
ਪਤਾ ਨਹੀਂ, ਆਪੇ ਦੱਸ ਰਹੇ ਸੀ ਮੇਰੇ ਕੋਲ ਵੀਡੀਓ ਦੇ ਵਿੱਚ ਦੱਸ ਰਹੇ ਨੇ, ਕਹਿੰਦੇ ਮੇਰਾ ਬੇਟਾ ਗੱਡੀ ਚਲਾ ਰਿਹਾ।
ਓਕੇ ਜੀ। ਬਿਠਾਓ ਤੁਸੀਂ ਬਜ਼ੁਰਗਾਂ ਨੂੰ ਪਹਿਲਾਂ, ਫਿਰ ਅਸੀਂ ਨਾ ਜੀ ਹੁਣ ਸਿੱਧਾ ਇਹਨਾਂ ਨੂੰ ਹਸਪੀਟਲ ਲੈ ਕੇ ਜਾਵਾਂਗੇ ਜੀ। ਉਦੋਂ ਬਾਅਦ ਇਹਨਾਂ ਨੂੰ lachkani ਆਸ਼ਰਮ ਦੇ ਵਿੱਚ ਰੱਖਿਆ ਜਾਊਗਾ, ਜਿੱਥੇ ਆਪਣੀ ਜ਼ਿੰਦਗੀ ਦਾ ਆਨੰਦ ਮਾਣ ਸਕਣਗੇ, ਜਿੱਥੇ ਪਹਿਲਾਂ 150 ਸਰੀਰ ਰਹਿ ਰਹੇ ਨੇ। ਤੁਹਾਡਾ ਸਾਰੇ ਭੈਣ ਭਰਾਵਾਂ ਦੇ ਸਹਿਯੋਗ ਨਾਲ ਇਹ ਘਰ ਜਿਹੜਾ ਅੱਗੇ ਅੱਗੇ ਵਧ ਰਹੇ ਨੇ। ਹਾਂਜੀ ਸੰਗਤ ਜੀ, ਤੁਸੀਂ ਜਿਹੜੇ ਬਜ਼ੁਰਗਾਂ ਦੀ ਵੀਡੀਓ ਦੇਖੀ ਆ, ਇਹਨਾਂ ਨੂੰ ਖਮਾਣੋ ਸ਼ਹਿਰ ਦੇ ਵਿੱਚੋਂ ਲੈ ਕੇ ਆਂਦਾ ਗਿਆ ਜੀ। ਤੁਸੀਂ ਨੇ ਦੇਖਿਆ ਭੈਣ ਭਰਾਵਾਂ ਨੇ ਗਰਦਨ ਦੇ ਕੀ ਹਾਲਾਤ ਸੀ। ਅਸੀਂ ਬੜੇ ਦੁਖੀ ਹਿਰਦੇ ਦੇ ਨਾਲ ਇਹ ਵੀਡੀਓ ਆਪ ਜੀ ਅੱਗੇ ਸਾਂਝੀ ਕਰ ਰਹੇ ਹਾਂ ਵੀ ਸਾਡੇ ਪੰਜਾਬ ਦੇ ਵਿੱਚ ਸਾਡੇ ਹੀ ਭੈਣ ਭਰਾ, ਸਾਡੇ ਹੀ ਬਜ਼ੁਰਗ ਅੱਜ ਕੀੜਿਆਂ ਤੋਂ ਖਾਧੇ ਜਾ ਰਹੇ ਨੇ। ਇਹ ਬਜ਼ੁਰਗ ਹਲਵਾਈ ਸੀਗੇ, ਜਿਹੜਾ ਵੱਖ-ਵੱਖ ਥਾਵਾਂ ਤੇ ਵਿਆਹ ਤੇ ਭੋਗ ਭੁਗਤਾਉਂਦੇ ਸੀਗੇ। ਤੁਸੀਂ ਸਾਰੇ ਭੈਣ ਭਰਾ ਆਪਣੇ ਆਲੇ ਦੁਆਲੇ ਬਹੁਤ ਐਸੇ ਵੀਰ ਹੁੰਦੇ ਨੇ ਲੋੜਵੰਦ, ਜਿਨ੍ਹਾਂ ਨੂੰ ਲੋੜ ਹੁੰਦੀ ਹੈ ਸਾਡੇ ਸਹਾਰੇ ਦੀ। ਅਤੇ ਸਾਨੂੰ ਪਤਾ ਲੱਗਿਆ ਵੀ ਇਹਨਾਂ ਦੇ ਦੋ ਬੇਟੇ, ਇੱਕ ਬੇਟਾ ਤਾਂ ਗਲ ਫਾਹਾ ਲੈ ਕੇ ਜਿਹੜੀ ਆਤਮ ਹੱਤਿਆ ਕਰ ਗਿਆ ਸੀਗਾ, ਸੁਣਨ ਚ ਆਈ ਹੈ ਗੱਲ, ਪੱਕਾ ਨਹੀਂ ਹਜੇ ਪਤਾ ਜੀ। ਦੂਜਾ ਬੇਟਾ ਸੁਣਨ ਚ ਇਹ ਗੱਲ ਆਈ ਹੈ, ਕਹਿੰਦੇ ਵੀ ਉਹ ਮੋਹਾਲੀ ਦੇ ਵਿੱਚ ਕਿਤੇ ਨੌਕਰੀ ਕਰਦਾ ਵੀਰ, ਜਿੱਦਾਂ 10-20 ਹਜ਼ਾਰ ਮੇ ਨਾਰਮਲ ਹੁੰਦੀ ਹੈ ਨਾ ਪ੍ਰਾਈਵੇਟ ਨੌਕਰੀ, ਉੱਦਾਂ ਜੀ। ਪਰ ਇਹਨਾਂ ਨੂੰ ਸਾਂਭਣ ਵਾਲਾ ਕੋਈ ਇਨਸਾਨ ਨਹੀਂ ਸਾਨੂੰ ਲੱਗਿਆ ਵੀ ਜਿਹੜਾ ਕੋਈ ਸਾਂਭਦਾ ਹੋਵੇ, ਨਾ ਇਹ ਬਜ਼ੁਰਗ ਹੀ ਘਰੇ ਖੜਦੇ ਸੀਗੇ ਜੀ। ਅਤੇ ਇਹ ਬਜ਼ੁਰਗ ਇਦਾਂ ਹੀ ਸੜਕਾਂ ਤੇ ਪਏ ਰਹਿੰਦੇ ਸੀ। ਉੱਥੇ ਦੀ ਸੰਗਤ ਨੇ ਇਹਨਾਂ ਨੂੰ ਉੱਥੇ ਗੇਟ ਦੇ ਕੋਲੇ ਲਿਜਾ ਕੇ ਕੁਝ ਸਾਂਭ ਸੰਭਾਲ ਕੀਤੀ ਤੇ ਅਸੀਂ ਉੱਥੋਂ ਜਦੋਂ ਤੁਰਦੇ ਹਾਂ ਤਾਂ ਸਿੱਧਾ ਰਜਿੰਦਰਾ ਹਸਪੀਟਲ ਦਾਖਲ ਕਰਾਇਆ ਜਾਂਦਾ ਪਟਿਆਲੇ। ਤੇ ਰਾਤ ਨੂੰ 11:45 ਵਜੇ ਜਿਹੜਾ ਬਜ਼ੁਰਗ ਚੜ੍ਹਾਈ ਕਰ ਜਾਂਦੇ ਨੇ ਜੀ, ਬਜ਼ੁਰਗ ਆਪਣੇ ਜਿਹੜਾ ਸਮਾਂ ਉਹ ਪੂਰਾ ਕਰ ਜਾਂਦੇ ਨੇ। ਬੜਾ ਸਾਡਾ ਵੀ ਮਨ ਨਿਰਾਸ਼ ਹੁੰਦਾ, ਅਸੀਂ ਵੀ ਦੁਖੀ ਹੁੰਦੇ ਹਾਂ, ਕਿਉਂਕਿ ਅਸੀਂ ਜਦੋਂ ਕਿਸੇ ਇਨਸਾਨ ਨੂੰ ਲੈ ਕੇ ਆਉਂਦੇ ਹਾਂ, ਸਾਡੇ ਅੰਦਰ ਇੱਕ ਚਾਅ ਹੁੰਦਾ ਵੀ ਮਹਾਰਾਜ ਇਹਨੂੰ ਤੰਦਰੁਸਤ ਕਰ ਦਿਓ, ਇਹਨੂੰ ਦੁਬਾਰਾ ਤੋਂ ਉਹੀ ਜ਼ਿੰਦਗੀ ਵਾਪਸ ਕਰ ਦਿਓ ਜਿਹੜੀ ਜੀਂਦਾ ਸੀਗਾ ਜੀ ਉੱਦਾਂ ਹੀ। ਪਰ ਜਦੋਂ ਇਨਸਾਨ ਦਮ ਤੋੜਦਾ ਹੱਥਾਂ ਦੇ ਵਿੱਚ ਤਾਂ ਬੜਾ ਦੁੱਖ ਵੀ ਲੱਗਦਾ। ਫਿਰ ਮਹਾਰਾਜ ਦਾ ਭਾਣਾ ਵੀ ਮੰਨ ਕੇ ਸਾਨੂੰ ਚੱਲਣਾ ਪਊ, ਕਿਉਂਕਿ ਮਹਾਰਾਜ ਨੇ ਜੋ ਸਵਾਸ ਬਖਸ਼ੇ ਨੇ ਇਨਸਾਨ ਨੂੰ ਓਨੇ ਹੀ ਪੂਰੇ ਕਰਨੇ ਨੇ। ਕੁਝ ਨਹੀਂ ਪਤਾ ਕੱਲ੍ਹ ਨੂੰ ਕੋਈ ਪਾਲ ਖਰੋੜ ਵਰਗਾ ਇਨਸਾਨ, ਕੋਈ ਤੁਹਾਡੇ ਵਰਗਾ ਇਨਸਾਨ, ਭੈਣ ਭਰਾ, ਕੋਈ ਵੀ ਇਨਸਾਨ ਕਿਹਦੇ ਤੇ ਇਹੋ ਜਿਹਾ ਸਮਾਂ ਆ ਜੇ, ਉਹ ਸੱਚੇ ਪਾਤਸ਼ਾਹ ਵਾਹਿਗੁਰੂ ਖੁਦਾ ਪਰਮਾਤਮਾ ਨੂੰ ਪਤਾ ਹੁੰਦਾ ਜੀ। ਤੇ ਦੂਜੀ ਗੱਲ ਜੀ, ਅਸੀਂ ਹੁਣੇ ਵੀਡੀਓ ਦੇ ਰਾਹੀਂ ਜਿਹੜਾ ਸਾਂਝੀ ਕਰ ਰਹੇ ਹਾਂ ਤੁਹਾਨੂੰ ਅੱਗੇ ਵੀ ਕੋਈ ਇਹਨਾਂ ਦੇ ਭੈਣ ਭਰਾ ਜਿਹੜੇ ਕੋਈ ਬੇਟਾ ਇਹਨਾਂ ਦਾ ਜਾਂ ਪਿੰਡ ਦੀ ਜਿਹੜੇ ਮਨਾਲੀ ਪਿੰਡ ਇਹਨਾਂ ਦਾ, ਸਾਨੂੰ ਖਮਾਣੋ ਦੇ ਨੇੜੇ ਉੱਥੇ ਦੀ ਸੰਗਤ ਨੇ ਦੱਸਿਆ ਮਨਾਲੀ, ਵੀ ਉੱਥੇ ਦੀ ਕੋਈ ਸੰਗਤ ਸਾਡੇ ਨਾਲ ਸੰਪਰਕ ਜ਼ਰੂਰ ਕਰਨ, ਕਿਉਂਕਿ ਹਸਪੀਟਲ ਦੇ ਵਿੱਚ ਇਸ ਟਾਈਮ ਉਹਨਾਂ ਦੀ ਬਾਡੀ ਆ, 72 ਘੰਟਿਆਂ ਬਾਅਦ ਉਹ ਆਪਾਂ ਨੂੰ ਬਾਡੀ ਦੇਣਗੇ ਜੀ। ਇਹਨਾਂ ਦਾ ਅਗਲਾ ਜਿਹੜਾ ਸੰਸਕਾਰ ਆ ਉਹ ਪਰਿਵਾਰ ਕਰੂਗਾ ਨਹੀਂ ਕਰੂਗਾ ਜਾਂ ਅਗਲੀ ਕੀ ਰਣਨੀਤੀ ਆ, ਉਹ ਸਾਡੇ ਨਾਲ ਕੋਈ ਵੀ ਭੈਣ ਭਰਾ, ਇਹਨਾਂ ਦੇ ਸੰਗੀ ਸਾਥੀ, ਕੋਈ ਰਿਸ਼ਤੇਦਾਰ, ਕੋਈ ਚਾਚੇ ਤਾਏ ਸਾਡੇ ਨਾਲ ਜ਼ਰੂਰ ਸੰਪਰਕ ਜਿਹੜਾ ਤੁਸੀਂ ਕਰੋ। ਅਸੀਂ lachkani ਪਿੰਡ ਦੇ ਵਿੱਚੋਂ ਇਹ ਵੀਡੀਓ ਸਾਂਝੀ ਕਰ ਰਹੇ ਹਾਂ ਜੀ। ਪਟਿਆਲੇ ਦੇ ਬਿਲਕੁਲ ਨਾਲ ਭਾਦਸੋਂ ਰੋਡ ਦੇ ਉੱਪਰ ਇਹ ਆਸ਼ਰਮ ਆ, ਜਿੱਥੋਂ ਅਸੀਂ ਇਹ ਵੀਡੀਓ ਸਾਂਝੀ ਕਰ ਰਹੇ ਹਾਂ। ਆਪ ਜੀ ਸਾਡੇ ਨਾਲ ਜ਼ਰੂਰ ਸੰਪਰਕ ਕਰੋ ਤਾਂ ਜੋ ਇਹਨਾਂ ਬਜ਼ੁਰਗਾਂ ਨੇ ਜਿਹੜਾ ਨਰਕ ਸੜਕਾਂ ਤੇ ਕੱਟਿਆ ਤਾਂ ਇਹਨਾਂ ਦੀ ਜਿਹੜੀ ਬਾਡੀ ਆ ਨਾ ਉਹ ਰੁਲਣੋਂ ਬਚ ਜਾਵੇ, ਉਹਨਾਂ ਦਾ ਸਹੀ ਤਰੀਕੇ ਨਾਲ ਜਿਹੜਾ ਸੰਸਕਾਰ ਹੋ ਜਾਵੇ। ਜੇ ਤਾਂ ਪਰਿਵਾਰ ਜਿਹੜਾ ਇਸ ਚੀਜ਼ ਨੂੰ ਨਿਭਾਉਣ ਨੂੰ, ਸੇਵਾ ਨੂੰ ਤਿਆਰ ਆ, ਤਾਂ ਆਪਾਂ ਹਸਪੀਟਲ ਦੇ ਵਿੱਚੋਂ ਪਰਿਵਾਰ ਦੇ ਹੈਂਡਓਵਰ ਕਰ ਦੇਣੀ ਆ ਬਾਡੀ। ਜੇਕਰ ਪਰਿਵਾਰ ਨਹੀਂ ਕੋਈ ਅੱਗੇ ਆਊਗਾ ਜੀ, ਤਾਂ ਫਿਰ ਆਪ ਜੀ ਨੂੰ ਪਤਾ ਹੀ ਹੈ ਜੀ, ਸੰਸਥਾ ਦਾ ਇੱਕੋ ਪਰਿਵਾਰਕ ਮੈਂਬਰ ਨੇ ਬਜ਼ੁਰਗ, ਤਾਂ ਸਾਡਾ ਆਪਣਾ ਫਰਜ਼ ਬਣਦਾ ਅਸੀਂ ਉਹਨਾਂ ਦੇ ਬੇਟੇ ਬਣ ਕੇ ਇਹ ਜਿਹੜੀ ਸੇਵਾ ਨੂੰ ਨਿਭਾਵਾਂਗੇ। ਜਿੱਦਾਂ ਆਪ ਜੀ ਨੂੰ ਪਤਾ ਪਹਿਲਾਂ ਵੀ ਬਹੁਤ ਵੀਰ ਚੜ੍ਹਾਈ ਕਰ ਜਾਂਦੇ ਨੇ ਜੀ, ਜਿਹੜੇ ਸੀਰੀਅਸ ਹੁੰਦੇ ਨੇ ਬਜ਼ੁਰਗਾਂ ਦੇ ਨਾ ਜੀ, ਡਾਕਟਰਾਂ ਨੇ ਦੱਸਿਆ ਵੈਸੇ ਤਾਂ ਜੀ ਜਿਹੜੇ ਉਹਨਾਂ ਦੇ ਟੈਸਟ ਨੇ, ਇੱਕ ਤਾਂ ਉਹਨਾਂ ਦੀ ਖੂਨ ਦੀ ਬਹੁਤ ਜ਼ਿਆਦਾ ਕਮੀ ਸੀ, ਬਹੁਤ ਜ਼ਿਆਦਾ ਵੀ ਕਹਿੰਦੇ ਖੂਨ ਨਹੀਂ, ਇੱਕ BP ਇੰਨਾ ਜ਼ਿਆਦਾ ਲੋ ਸੀ, BP ਉਹ ਨਹੀਂ ਕਹਿੰਦੇ ਆਉਂਦਾ ਸੀ ਸਹੀ। ਤੇ ਦੂਜਾ ਜੀ ਉਹਨਾਂ ਨੇ ਕਾਰਨ ਕੋਈ ਮੇਜਰ ਦੱਸਿਆ ਜੀ ਵੀ ਅੰਦਰ ਕੋਈ ਗਲ ਦੇ ਵਿੱਚ ਕੋਈ ਮੇਜਰ ਪ੍ਰੋਬਲਮ ਆ। ਉਹ ਉਹਨਾਂ ਦੇ ਟੈਸਟ ਜਿਹੜੇ ਰਿਪੋਰਟਾਂ ਕਰਾਈਆਂ ਗਈਆਂ ਸੀ ਜਦੋਂ ਉਹਨਾਂ ਦੇ ਸਾਹ ਚੱਲਦੇ ਸੀ, ਉਹ ਰਿਪੋਰਟਾਂ ਆਉਣਗੀਆਂ, ਉਹ ਵੀ ਸਾਂਝੀਆਂ ਕਰਾਂਗੇ ਜੀ।
ਤੇ ਬਾਕੀ ਤੁਸੀਂ ਇਦਾਂ ਦੇ ਬਜ਼ੁਰਗਾਂ ਲਈ ਅਰਦਾਸ ਕਰਿਓ ਸਾਰੇ ਭੈਣ ਭਰਾ ਵੀ ਕੋਈ ਵੀ ਇਦਾਂ ਦੇ ਬਜ਼ੁਰਗ ਸੜਕਾਂ ਤੇ ਨਾ ਰੁਲਣ, ਕਿਸੇ ਨੂੰ ਇਦਾਂ ਕੀੜੇ ਨਾ ਖਾਣ, ਨਰਕ ਭਰੀ ਜ਼ਿੰਦਗੀ ਨਾ ਕਿਸੇ ਦੀ ਹੋਵੇ। ਆਪ ਜੀ ਆਉਂਦੇ ਜਾਂਦੇ ਇੱਥੇ 150 ਸਰੀਰ ਆ ਜੀ, ਇਹਨਾਂ ਦੇ ਜ਼ਰੂਰ ਦਰਸ਼ਨ ਕਰਕੇ ਜਾਇਆ ਕਰੋ। ਇਹ ਉਹ ਰੂਹਾਂ ਨੇ ਜਿਹੜੀਆਂ ਤੁਹਾਨੂੰ ਢਿੱਡੋਂ ਦੁਆਵਾਂ ਦਿੰਦੀਆਂ ਨੇ, ਤੁਹਾਡੇ ਘਰਾਂ 'ਚ ਸ਼ਾਂਤੀ ਆਊਗੀ ਜਿਨ੍ਹਾਂ ਦੀਆਂ ਦੁਆਵਾਂ ਨਾਲ ਤੁਹਾਡੇ ਬੱਚੇ ਸੁਖੀ ਵਸਣਗੇ, ਗੁਰੂ ਸਾਹਿਬ ਨਾਲ ਜੁੜ ਕੇ ਰਹੋਗੇ ਜੀ। ਇਹਨਾਂ ਰੂਹਾਂ ਨਾਲ ਜ਼ਰੂਰ ਸਮਾਂ ਬਿਤਾਇਆ ਕਰੋ। ਅੱਗੇ ਬਿਲਡਿੰਗ ਬਣਾ ਰਹੇ ਹਾਂ ਜੀ ਆਪਾਂ, 150 ਸਰੀਰ ਤਾਂ ਆਪਣੇ ਕੋਲ ਇਸ ਵਕਤ ਰਹਿੰਦਾ ਹੀ ਆ। ਅੱਗੇ ਇਹ ਲੈਂਟਰ ਪੈਣਾ ਜੀ 5-4 ਦਿਨ ਚ, ਗੁਰੂ ਸਾਹਿਬ ਦੀ ਕਿਰਪਾ ਨਾਲ ਆਪਾਂ ਹੋਰ ਫਿਰ ਮੈਂਬਰਾਂ ਨੂੰ ਲਿਆਉਣ ਚ ਕਾਮਯਾਬ ਹੋਵਾਂਗੇ ਜੀ। ਧੰਨਵਾਦ ਜੀ। ਇਸ ਵੀਡੀਓ ਨੂੰ ਸਾਂਝੀ ਕਰਿਓ ਤਾਂ ਜੋ ਬਜ਼ੁਰਗਾਂ ਦਾ ਕੋਈ ਪਰਿਵਾਰ, ਰਿਸ਼ਤੇਦਾਰ, ਭੈਣ ਭਰਾ ਆਪਾਂ ਨੂੰ ਮਿਲ ਸਕਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।